ਸਤਿ ਸ੍ਰੀ ਅਕਾਲ ਜੀ, ਮੈਂ ਗੋਰਾ ਸਿੰਘ ਗਰੇਵਾਲ ਤੇ ਅੱਜ ਆਪਣੇ ਨਵੇਂ ਫਾਰਮ ਤੇ ਬਾਈ ਹੁਰੀ ਆਏ ਨੇ ਜੀ, ਆਪਣਾ ਪਿੰਡ ਛੱਡ ਕੇ ਇਹ ਉਗਰਾਹਾਂ ਤੋਂ ਦੂਰੋਂ ਪੌਦ ਲੈਣ ਆਏ ਨੇ। ਉਹ ਇਹਨਾਂ ਨੂੰ ਨੇੜੇ ਵੀ ਪੈਂਦਾ ਸੀ ਤੇ ਬਾਈ ਜੀ ਆਏ ਹੋਏ ਨੇ ਗੰਡੂਆ ਪਿੰਡ ਤੋਂ। ਕਿਉਂ ਬਾਈ ਜੀ, ਆਪਣੀ ਪਨੀਰੀ ਕਿਵੇਂ ਲੱਗੀ ਇੱਥੇ?
ਬਾਈ ਜੀ, ਜੇ ਵਧੀਆ ਲੱਗੀ ਹੈ ਨਾ, ਮੈਨੂੰ ਤਾਂ ਘੱਟੋ ਘੱਟ ਦਸ ਪੰਦਰਾਂ ਸਾਲ ਹੋ ਗਏ ਹੋਣੇ ਮੈਨੂੰ ਲੱਗਦਾ, ਜਦੋਂ ਦਾ ਤੇਰਾ ਕੰਮ ਕੀਤਾ ਹੋਇਆ ਤਾਂ ਤਕਰੀਬਨ ਉਦੋਂ ਦੀ ਆਉਂਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਮੈਂ ਤਾਂ ਸਗੋਂ ਦੀ ਹੋਰ ਨੂੰ ਵੀ ਦੱਸਦਾ ਰਿਹਾ ਵੀ ਬਾਈ ਕੋਲੇ ਲਿਆਓ, ਕੋਈ ਲਾਂਭੇ ਵਾਲੀ ਗੱਲ ਦਾ ਯਾਰ ਮੈਂ ਜ਼ਿੰਮੇਵਾਰੀ ਲੈਂਦਾ ਹਨਾ।
ਠੀਕ ਹੈ, ਹਾਂਜੀ ਹਾਂਜੀ,
ਜ਼ਿੰਮੇਵਾਰੀ ਆਪਾਂ ਤਾਂ ਲੈ ਸਕਦੇ ਹਾਂ ਜੇ ਮੰਨ ਲੈ ਆਪਾਂ ਨੂੰ ਤੁਹਾਡੇ ਤੇ ਮਾਣ ਹੈ ਜਾਂ ਯਕੀਨ ਹੈ ਹਨਾ।
ਮਾਨ ਹੈ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ,
ਇਹ ਚੀਜ਼ਾਂ ਵੀ ਤਾਂ ਕਰਕੇ ਹੁਣ ਆਪਾਂ ਉਹ ਪਿੰਡ ਛੱਡ ਕੇ ਵੀ ਕੋਈ ਗੱਲ ਨਹੀਂ, ਦੂਰ ਵਾਲੀ ਕੋਈ ਚੱਕਰ ਨਹੀਂ ਹੈਗਾ, ਪਰ ਆਪਾਂ ਨੂੰ ਜਿਹੜੀ ਚੀਜ਼ ਤੁਸੀਂ ਕਹਿ ਤੀ ਉਹੀ ਮਿਲਦੀ ਹੈ।
ਉਹੀ ਮਿਲਦੀ। ਹਾਂਜੀ ਹਾਂਜੀ ਹਾਂਜੀ।
ਤਾਂ ਆਏ।
ਨਾ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਮੈਨੂੰ ਐ ਐ ਹੌਸਲਾ ਹੋਇਆ ਵੀ ਤੁਸੀਂ ਯਾਰ ਮੈਂ
ਹਾਂ ਹਾਂ, ਨਹੀਂ ਧੰਨਵਾਦ ਵਾਲੀ ਕੋਈ ਗੱਲ ਨਹੀਂ ਬਾਈ, ਧੰਨਵਾਦ ਦਾ ਧੰਨਵਾਦ ਦਾ ਤੁਹਾਡਾ ਹੈ। ਸਗੋਂ ਦੀ ਅਸੀਂ ਜੇ ਸਹੀ ਪੁੱਛਦਾ ਨਾ, ਜਦੋਂ ਬਾਹਰ ਭਾਗੇ ਸੀਗੇ ਸਾਨੂੰ ਐ ਮੰਨ ਲੈ ਮਹਿਸੂਸ ਜੇ ਹੋਣ ਲੱਗ ਗਿਆ ਯਾਰ ਵੀ ਤੇਰੀ ਘਾੜ ਜੀ ਰੜਕਣ ਲੱਗ ਗਈ ਸਾਨੂੰ ਹਨਾ।
ਨਹੀਂ। ਅੱਛਾ, ਠੀਕ ਹੈ ਬਾਈ, ਬਸ ਮਾਲਕ ਦੀ ਕਿਰਪਾ ਬਾਈ, ਤੁਹਾਡਾ ਪਿਆਰ ਦੁਬਾਰੇ ਖਿੱਚ ਲਿਆ ਹੈ ਨਾ ਇੱਥੇ।
ਹਾਂ ਸਾਨੂੰ ਤਾਂ ਹੁਣ ਇੰਨੇ ਹਾਂ ਸਾਨੂੰ ਤਾਂ ਹੁਣ ਇੰਨੇ ਹੀ ਹੈ ਵੀ ਚਲੋ ਦੁਬਾਰੇ ਬਾਈ ਨਾਲ ਫੇਰ ਮੇਲ ਹੋਣ ਲੱਗ ਗਏ ਹਨਾ।
ਹਾਂ ਠੀਕ ਹੈ ਜੀ। ਤੇ ਬਾਕੀ ਇਹੀ ਹੈ ਬਾਈ, ਹੌਸਲੇ ਨਾਲ ਹੀ ਹੈ ਨਾ ਤੁਹਾਡਾ ਹੌਸਲਾ, ਐਡੀ ਦੂਰ ਆਏ ਹੋ।
ਹਾਂ ਸਹੀ ਹੈ ਗੱਲ।
ਮੇਰੀ ਵੀ ਚਲੋ ਮਜਬੂਰੀ ਸੀ ਪਿੰਡ ਛੱਡ ਕੇ ਮੈਨੂੰ ਇੱਥੇ ਜਿਹੜਾ ਫਾਰਮ ਕੀਤਾ, ਚਲੋ ਉਹ ਚਲੋ ਜੋ ਵੀ ਕੁਦਰਤ ਕਰਦੀ ਹੈ ਉਹਨੂੰ ਵੀ ਪਤਾ ਹੈ, ਕਰਤੇ ਨੂੰ ਵੀ ਪਤਾ ਕੀ ਕਰਦਾ, ਕੀ ਤੁਹਾਨੂੰ ਦੇਣਾ ਉਹਨੇ।
ਚਲੋ ਠੀਕ ਹੈ, ਚਲੋ ਜੋ ਕਰਦੇ ਆ ਚੰਗਾ ਹੀ ਕਰਦੇ ਆ, ਠੀਕ ਹੈ। ਨਾ ਨਾ ਠੀਕ ਹੈ ਬਾਈ।
ਤੇ ਬਾਕੀ ਹੌਸਲਾ ਇਹੀ ਹੈ ਵੀ ਤੁਸੀਂ ਆਏ ਇੰਨੀ ਦੂਰ ਆਏ, ਸਪੈਸ਼ਲ ਆਏ ਮੇਰੇ ਕੋਲੇ।
ਆਏ ਆਏ ਤਾਂ ਪਤਾ ਕੀ ਹੈ ਬਾਈ, ਚਲੋ ਤੁਹਾਡੇ ਨਾਲ ਮੇਰਾ ਪਿਆਰ ਹੈ ਉਹ ਵੱਖਰੀ ਗੱਲ ਹੈ, ਪਰ ਜਿਹੜਾ ਤੁਹਾਡਾ ਕੰਮ ਹੈ ਨਾ, ਕੰਮ ਹੀ ਖਿੱਚ ਕੇ ਲਿਆਉਂਦਾ, ਦੂਰ ਨੇੜੇ ਵਾਲੀ ਗੱਲ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਨਾ, ਠੀਕ ਹੈ ਜੀ, ਹਾਂਜੀ ਹਾਂਜੀ,
ਜਿਹੜਾ ਕੰਮ ਹੈ ਉਹ ਕੰਮ ਹੀ ਖਿੱਚ ਕੇ ਲਿਆਉਂਦਾ ਬੰਦੇ ਨੂੰ, ਜਿਹੜੇ 'ਚ ਗੁਣ ਹੁੰਦੇ ਨੇ ਉਹ ਗੁਣੀ ਬੰਦੇ ਨੂੰ ਆਖਰ ਤਾਹਾਂ ਚੱਕਦੇ ਨੇ ਹਨਾ।
ਨਾ ਸਹੀ ਗੱਲ ਹੈ, ਹਾਂਜੀ ਹਾਂਜੀ। ਬਾਈ ਬਾਈ ਇਹ ਨਾ ਪਨੀਰੀ ਆਪਣੀ ਜਿਹੜੀ ਹੈ ਨਾ ਰੈੱਡ ਪਿਆਜ਼ ਹੈ, ਤੁਹਾਨੂੰ ਪਤਾ ਹੈ ਇਸ ਸਾਲ ਇਹ ਟਾਈਮ ਨਾਲ ਲੱਗੀ ਹੈ, ਚਾਹੇ ਆਪਾਂ ਲੇਟ ਚਲਾਈ ਅੱਜ ਹੈ ਨਾ, ਅੱਜ ਦੋ ਜਨਵਰੀ ਹੋ ਗਈ, ਆਪਾਂ ਦੋ ਜਨਵਰੀ ਨੂੰ ਆਪਾਂ ਨੇ ਇਹ ਚਲਾਈ ਹੈ।
ਹਾਂਜੀ ਹਾਂਜੀ ਬਾਈ, ਠੀਕ ਹੈ। ਹਾਂਜੀ ਹਾਂਜੀ
ਪਰ ਆਪਣਾ ਇਹ ਹੈ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਨਿਸਰੇ ਨਾ ਗੰਢਾ।
ਠੀਕ ਹੈ ਠੀਕ ਹੈ।
ਜਿਹੜਾ ਹੁਣ ਲਾਇਆ ਹੋਇਆ ਗੰਢਾ ਇਹ ਗਰੰਟੀ ਹੈ ਬਾਈ, ਇੱਕ ਵੀ ਪਰਸੈਂਟ ਨਹੀਂ ਨਿਸਰ।
ਨਿਸਰਿਆ ਤਾਂ ਤੁਹਾਡਾ ਪਹਿਲਾਂ ਵੀ ਨਹੀਂ ਕਦੇ, ਮਤਲਬ ਨਹੀਂ ਖਰਾ ਮੇਰੇ ਕੋਲੇ ਮੇਰੇ ਹਾਂ ਮੇਰੇ ਕੋਲੇ ਤਾਂ ਨਹੀਂ ਖਰ ਕਦੇ ਨਿਸਰਿਆ ਹੈਗਾ।
ਹਾਂ ਹਾਂਜੀ ਹਾਂ, ਨਹੀਂ ਕਈ ਵਾਰ ਐ ਹੁੰਦਾ ਗੇਤੇ ਦਾ ਥੋੜਾ ਡਰ ਹੁੰਦਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਬਾਈ ਜੀ।
ਹਾਂ ਠੀਕ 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 ਹੈ ਬਾਈ ਜੀ, thank you very much.
ਹਾਂਜੀ, ਆ ਦੇਖੋ ਜੀ ਆਪਣੀ ਜਿਹੜੀ ਪਨੀਰੀ ਹੈ, ਇਹਦਾ ਤਣਾ ਦੇਖੋ ਤੁਸੀਂ, ਬਹੁਤ ਵਧੀਆ ਜਿਹੜਾ ਤਣਾ ਹੈ, ਨਾਲੇ ਬਿਲਕੁਲ ਕੱਚੀ ਪਨੀਰੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਗਰੀਨਰੀ ਵੀ ਦੇਖ ਸਕਦੇ ਹੋ ਕਿੰਨੀ ਗਰੀਨਰੀ ਹੈ ਜੀ ਸਾਰੀ ਪੌਦ ਦੇ ਵਿੱਚ, ਦੇਖ ਸਕਦੇ ਹੋ। ਇਹ ਜਿਹੜਾ ਆਪਣਾ ਫਾਰਮ ਹੈ ਜੀ, ਇਹ ਹੈਗਾ ਜੀ ਸੁਨਾਮ ਬਠਿੰਡਾ ਰੋਡ ਤੇ, ਮਾਡਲ ਟਾਊਨ ਦੇ ਨਜ਼ਦੀਕ, ਨੇੜੇ ਪੱਪੂ ਦਾ ਢਾਬਾ ਜੀ।